ਬਹੁਤ ਵੱਡਾ ਮੈਸੇਜ ਹੈ। ਐਂਡ ਮੈਂ ਬੜੇ ਲੋਕ ਸੁਣੇ ਸੀਗੇ, ਦੇਖਿਆ ਅੱਜ ਪਹਿਲੀ ਵਾਰੀ ਆ ਕਿ ਕਿਉਂਕਿ ਮੈਂ ਵੀ ਇਸ ਫੀਲਡ ਦੇ ਵਿੱਚ ਹੀ ਅੱਗੇ ਗਰੋ ਕਰਨਾ ਚਾਹੁੰਦਾ ਹਾਂ, ਕਰਦਾ ਪਿਆ ਹਾਂ। And to be very honest, money plays a important role in your life, ਹਨਾ?
ਹਾਂਜੀ ਹਾਂਜੀ।
ਤੇ ਤੁਸੀਂ ਹਰ ਚੀਜ਼ ਨੂੰ ਠੋਕਰ ਮਾਰਦੇ ਪਏ ਹੈਗੇ ਹੋ। ਐਂਡ ਜਿਹੜਾ ਤੁਹਾਡਾ ਇਹ 5 ਰੁਪਏ ਵਾਲਾ ਕਨਸੈਪਟ ਹੈਗਾ, ਇਹਨੂੰ ਸ਼ੇਅਰ ਕਰਿਓ ਪਲੀਜ਼, ਇਹ ਕੀ ਹੈਗਾ?
ਬ੍ਰਦਰ, ਮੈਂ ਜਿਵੇਂ ਕਿਹਾ ਹੈ ਕਿ ਮੂਵੀਜ਼, ਰੀਲ ਸਾਨੂੰ ਬੜਾ ਮੋਟੀਵੇਟ ਕਰਦੀ ਹੈ, ਤਾਂ ਮੈਨੂੰ ਵੀ ਮੂਵੀਜ਼ ਨੇ ਇੱਦਾਂ ਇੰਸਪਾਇਰ ਕੀਤਾ ਇਸ ਚੀਜ਼ ਨੂੰ ਲੈ ਕੇ। ਮੂਵੀ ਹੈ ਇੱਕ ਸਾਊਥ ਦੀ, ਉੱਥੋਂ 5 ਰੁਪਏ ਵਾਲਾ ਡਾਕਟਰ ਦੇ ਨਾਮ ਨਾਲ, ਤੁਸੀਂ ਸ਼ਾਇਦ ਦੇਖੀ ਹੋਏਗੀ ਮੂਵੀ। ਉਸ ਚੀਜ਼ ਤੋਂ ਮੈਨੂੰ ਇਹ ਆਈਡੀਆ ਆਇਆ ਕਿ ਯਾਰ ਅੱਜ ਕਾਫੀ ਯੂਥ ਇਹੋ ਜਿਹਾ ਵਾ ਜਿਹੜਾ Diet Plan ਲੈ ਨਹੀਂ ਸਕਦਾ, ਫਿਟਨੈਸ ਪਲਾਨ ਲੈ ਨਹੀਂ ਸਕਦਾ, ਕਿਉਂਕਿ ਉਹਨਾਂ ਦੀ ਫੀਸ ਬਹੁਤ ਜ਼ਿਆਦਾ ਹੁੰਦੀ ਹੈ। ਤਾਂ ਇਸੇ ਕਰਕੇ ਉਹ ਚੀਜ਼ ਨੂੰ ਕੁਇਟ ਕਰ ਦਿੰਦੇ ਆ, ਯਾਰ ਕੀ ਮੈਂ Diet Plan ਲਵਾਂਗਾ, ਕੀ ਮੈਂ ਵਰਕਆਊਟ ਪਲਾਨ ਲਵਾਂਗਾ, ਜਦੋਂ ਫੀਸ ਹੀ ਇੰਨੀ ਜ਼ਿਆਦਾ ਵਾ, ਜੇ ਮੈਂ ਫੀਸ ਸਾਰੀ ਉੱਤੇ ਭਰਤੀ ਹੈ, ਬਾਅਦ ਚ ਕੀ ਪਤਾ ਮੇਰੇ ਕੋਲ ਵਰਕਆਊਟ ਹੋਣਾ ਹੈ, Diet Plan follow ਹੋਣਾ ਹੈ ਜਾਂ ਨਹੀਂ ਹੋਣਾ ਹੈ, ਉਹ ਪੈਸੇ ਤਾਂ ਗਏ ਮੇਰੇ। ਉਹ ਉਹੀ ਸੋਚ ਦੇ ਨਾਲ ਨਾ ਉਹ ਪੈਸੇ ਕਹਿੰਦੇ ਆ ਕਿ ਯਾਰ ਛੱਡ ਉਧਰ, ਪੈਸੇ ਕੀ ਲਾਉਣੇ, ਆਪਾਂ ਹੋਰ ਕਿਸੇ ਥਾਂ ਤੇ ਪੈਸੇ ਲਾਉਣੇ। ਪਰ ਜੇ ਆਪਣੀ ਜਿਹੜੀ ਫੀਸ ਆ ਉਹ ਥੋੜ੍ਹੀ ਅਮਾਊਂਟ ਘੱਟ ਹੋਵੇ, ਹਨਾ, ਤੇ ਉਹਨਾਂ ਨੂੰ ਇੱਕ ਦੇਖਣ 'ਚ ਵੀ ਉਹ ਵਧੀਆ ਲੱਗੇ, ਉਹ ਚੀਜ਼ ਨੈਚੁਰਲ ਲੱਗੇ, Diet Plan ਵੀ, ਵਰਕਆਊਟ ਪਲਾਨ ਵੀ ਨੈਚੁਰਲ ਲੱਗੇ, ਬਿਨਾਂ ਇਕਵਿਪਮੈਂਟਸ ਤੋਂ ਹੋਵੇ, ਤਾਂ ਉਹ ਕਿਉਂ ਨਹੀਂ ਉਹ ਚੀਜ਼ ਨੂੰ ਆਪਣੀ ਡਾਈਟ ਦੇ ਵਿੱਚ, ਆਪਣੀ ਡੇਲੀ ਲਾਈਫ ਦੇ ਵਿੱਚ ਇਨਕਲੂਡ ਕਰੇਗਾ। ਸੋ ਉਸ ਚੀਜ਼ ਨੂੰ ਦੇਖਦੇ ਹੋਏ ਮੈਂ ਆਪਣੀ ਫੀਸ ਜਿਹੜੀ ਹੈ ਸਿਰਫ 5 ਰੁਪਏ ਰੱਖੀ ਹੈ, ਤੇ ਉਹ 5 ਰੁਪਏ ਵੀ ਜਿਹੜੇ ਪੈਸੇ ਮੇਰੇ ਕੋਲ ਹੁੰਦੇ ਆ, ਤਾਂ ਜਦੋਂ ਵੀ Diet Plan ਬਾਰੇ ਪੁੱਛਦਾ ਮੇਰੇ ਕੋਲ, ਫਿਟਨੈਸ ਪਲਾਨ ਬਾਰੇ ਪੁੱਛਦੇ ਆ, ਫੀਸ ਮੇਰੀ 5 ਰੁਪਏ ਹੁੰਦੀ ਹੈ। ਬਾਕੀ ਆਪਣੇ ਵੱਲੋਂ ਜੋ ਵੀ ਉਹਨਾਂ ਡੋਨੇਸ਼ਨ ਕਰਨੀ ਹੁੰਦੀ ਹੈ, ਉਹ ਪੈਸੇ ਮੈਂ ਆਪਣੇ ਕੋਲ ਨਹੀਂ ਰੱਖਦਾ। ਉਹ ਪੈਸੇ ਵੀ ਮੈਂ ਇਕੱਠੇ ਕਰਕੇ ਜਿਹੜਾ ਬਾਕੀ ਯੂਥ ਹੈ, ਜਿਹੜਾ ਮਿਹਨਤ ਕਰਦਾ ਹੈ, ਸਟਰਗਲ ਕਰਦਾ ਹੈ, ਜਿਹੜੇ ਕਹਿ ਲਓ ਕਿ ਆਪਾਂ ਮਾਤੜ ਘਰਾਂ ਦੇ ਵਿੱਚੋਂ ਆ, ਹਨਾ, ਜਿਨ੍ਹਾਂ ਨੂੰ ਸ਼ੌਂਕ ਆ, ਪੈਸ਼ਨ ਆ ਜਿਨ੍ਹਾਂ ਦੇ ਵਿੱਚ, ਉਹਨਾਂ ਦੇ ਉੱਤੇ ਉਹ ਪੈਸੇ ਲਾ ਦਿੰਦਾ ਮੈਂ। ਉਹ ਇਨ ਦਾ ਸੈਂਸ ਇਸ ਤਰ੍ਹਾਂ ਲਾਉਣਾ ਹੈ ਕਿ ਕੋਈ ਵੀ ਸਪੋਰਟਸ ਵੇਅਰ ਉਹਨਾਂ ਨੂੰ ਜ਼ਰੂਰਤ ਹੋਵੇ ਕਿਸੇ ਦੀ, ਸਪੋਰਟ ਸ਼ੂਜ਼ ਹੋ ਗਏ, ਟਰੈਕ ਸੂਟ ਹੋ ਗਏ, ਜਰਸੀਆਂ ਹੋ ਗਈਆਂ, ਨਿੱਕਰ ਲੋਵਰ, ਇਹ ਚੀਜ਼ਾਂ ਮੈਂ ਉਹਨਾਂ ਨੂੰ ਪ੍ਰੋਵਾਈਡ ਕਰਾਉਣਾ ਉਹ ਪੈਸਿਆਂ ਦੀ। ਤੇ ਹੁਣ ਤੱਕ ਬਾਈ ਮੈਂ 100 ਪਲੱਸ ਨੰਬਰ ਆਫ ਯੂਥ ਨੂੰ ਇਹ ਚੀਜ਼ਾਂ ਪ੍ਰੋਵਾਈਡ ਕਰ ਚੁੱਕਿਆ ਵਾਂ ਉਹਨਾਂ ਪੈਸਿਆਂ ਦੇ ਨਾਲ। I think ਉਹ ਪੈਸੇ ਮੇਰੇ ਨਹੀਂ, ਉਹ ਪੈਸੇ ਉਹਨਾਂ ਦੇ ਹੀ ਹੈ।
ਕੀ ਮਿਲਦਾ ਯਾਰ ਭਾਈ ਤੁਹਾਨੂੰ ਇਹਦਾ?
ਸਕੂਨ, ਇੱਕ ਦੁਆਵਾਂ ਸਭ ਤੋਂ ਮੈਟਰ ਕਰਦੀਆਂ ਬਾਈ, ਦੁਆਵਾਂ, ਕਿਉਂਕਿ ਸਿਆਣੇ ਕਹਿੰਦੇ ਆ ਜਦੋਂ ਇੱਥੋਂ ਚੱਲ ਜਾਣਾ ਯਾਰ, ਪੈਸਾ ਤਾਂ ਨਾਲ ਲੈ ਕੇ ਜਾਣਾ ਨਹੀਂ। ਦੁਆਵਾਂ, ਇੱਕ ਵਧੀਆ ਪਰਸਨੈਲਿਟੀ, ਤੁਹਾਡੀ ਵਧੀਆ ਇਮੇਜ, ਉਹ ਇੱਥੇ ਰਹਿ ਜਾਣੀ ਹੈ, ਯਾਰ ਉਹ ਬੰਦਾ ਹੈਗਾ ਸੀ, ਉਹਦੇ ਵਰਗਾ ਬਣੋ।
ਇਹ ਥਾਟ ਕਿੱਥੋਂ ਆਉਂਦੇ ਤੁਹਾਨੂੰ?
ਥੋਟ ਬਾਈ ਅੱਜ ਯਾਰ ਸਾਡੇ ਸਿਆਣੇ ਸਾਨੂੰ ਆਪ ਦੱਸਦੇ ਆ ਕਿ ਯਾਰ ਉਸ ਇਨਸਾਨ ਵਰਗਾ ਬਣੋ, ਬੜੀਆਂ ਪਰਸਨੈਲਿਟੀਆਂ ਦੇ ਨਾਮ ਦੱਸਦੇ ਆ ਉਹ ਸਾਨੂੰ।
ਤੁਹਾਡੇ ਦਿਮਾਗ 'ਚ ਕਿਹੜੀ ਪਰਸਨੈਲਿਟੀਜ਼ ਚੱਲਦੀਆਂ ਜਦੋਂ ਤੁਸੀਂ ਤਾਂ ਸੋਚਦੇ?
ਬ੍ਰਦਰ, ਸਾਡੇ ਕਹਿ ਦਿੰਦੇ ਹਾਂ ਆਪਾਂ, ਮੈਂ ਗੁਰੂ ਜੀ ਤੱਕ ਤਾਂ ਨਹੀਂ ਜਾਊਂਗਾ ਕਿਉਂਕਿ ਉਹਨਾਂ ਵਰਗੇ ਅਸੀਂ ਬਣ ਨਹੀਂ ਸਕਦੇ। ਉਹਨਾਂ ਨੇ ਸਾਨੂੰ ਸਿਖਾਇਆ ਵਾ, ਉਹਨਾਂ ਦੇ ਅਸੀਂ ਬੱਚੇ ਹਾਂ ਥੱਲੇ। ਜੇ ਮੈਂ ਥੱਲੇ ਪਰਸਨੈਲਿਟੀਜ਼ ਦੀ ਗੱਲ ਕਰਾਂ, ਮਿਲਖਾ ਸਿੰਘ ਜੀ ਆ, ਦਾਰਾ ਸਿੰਘ ਜੀ ਆ, ਹਨਾ, ਕਈ ਪਰਸਨੈਲਿਟੀਜ਼ ਨੇ। ਮੈਂ ਇਕੱਲੀਆਂ ਇੰਡੀਆ ਦੀ ਪਰਸਨੈਲਿਟੀ ਨਹੀਂ ਗੱਲ ਕਰੂੰਗਾ, ਬਾਹਰ ਦੀਆਂ ਪਰਸਨੈਲਿਟੀਆਂ ਨੇ, ਅਬਰਾਹਮ ਲਿੰਕਨ ਜੀ, ਹਨਾ, ਨੈਲਸਨ ਮੰਡੇਲਾ ਜੀ, ਬੜੀਆਂ ਵੱਡੀਆਂ ਪਰਸਨੈਲਿਟੀਆਂ ਹੋਈਆਂ ਨੇ ਜਿਨ੍ਹਾਂ ਨੇ ਇੱਕ ਵਧੀਆ ਕੰਮ ਕੀਤੇ ਆ ਸੁਸਾਇਟੀ ਵਾਸਤੇ, ਦੇਣ ਆ ਉਹਨਾਂ ਦੀ ਸੁਸਾਇਟੀ ਦੇ ਵਿੱਚ। ਜੇ ਆਪਾਂ ਅੱਜ ਐਕਟਰਸ ਦੀ ਗੱਲ ਕਰੀਏ ਤਾਂ ਕਈ ਐਕਟਰਸ ਇਹੋ ਜਿਹੇ ਆ ਜਿਨ੍ਹਾਂ ਨੇ ਸਟਰਗਲ ਕਰਕੇ, ਵਧੀਆ ਕੰਮ ਕਰਕੇ ਉੱਥੋਂ ਤੱਕ ਪਹੁੰਚੇ ਅੱਜ।
ਰਤਨ ਟਾਟਾ।
ਯਾ।
ਉਹ ਮੀਨਸ ਮੈਂ ਵੀ ਉਹਨਾਂ ਦਾ ਇੱਕ ਇਸ ਗੱਲੋਂ।
ਮਤਲਬ ਉਹਨਾਂ ਨੂੰ ਲਿਵਿੰਗ ਲੈਜੈਂਡ ਕਿਹਾ ਜਾਂਦਾ ਹੈ, ਹਨਾ।
ਜੀ ਜੀ ਜੀ।
ਕੋਈ ਹੇਟ ਨਹੀਂ ਆ ਉਹਨਾਂ ਦਾ, ਨਾ ਉਹ ਫੈਲਾਉਂਦੇ ਆ ਤਾਂ ਨਾ ਉਹਨਾਂ ਦਾ ਕੋਈ ਹੈਗਾ।
ਸੋ ਇਹ
ਤੇ I think ਸਾਡੀ ਪੋਜ਼ੀਟਿਵ ਚੀਜ਼ਾਂ ਮੈਟਰ ਕਰਦੀਆਂ ਨੇ, ਸਾਡੀ ਪੋਜ਼ੀਟਿਵ ਕੁਆਲਿਟੀਜ਼ ਨੇ ਜੋ ਉਹ ਮੈਟਰ ਕਰਦੀਆਂ ਨੇ ਦੁਨੀਆ ਦੇ ਵਿੱਚ, ਹਨਾ। ਤੇ ਮੈਨੂੰ ਲੱਗਦਾ ਕਿ ਟਰਸਟ ਬਣਾਉਣਾ ਚਾਹੀਦਾ ਬੰਦੇ ਨੂੰ, ਪੋਜ਼ੀਟਿਵ ਚੀਜ਼ਾਂ ਸ਼ੇਅਰ ਕਰਨੀਆਂ ਚਾਹੀਦੀਆਂ ਨੇ ਤੇ ਪੋਜ਼ੀਟਿਵ ਚੀਜ਼ਾਂ ਸਾਨੂੰ ਆਪਸ ਵਿੱਚ ਮਿਲਦੀਆਂ ਵੀ ਆ। ਫਿਰ ਜੇ ਆਪਾਂ ਨੈਗੇਟਿਵ ਚੀਜ਼ਾਂ ਸ਼ੇਅਰ ਕਰਾਂਗੇ ਤਾਂ ਕਿੰਨਾ ਕੁ ਚਿਰ ਅਸੀਂ ਸ਼ੇਅਰ ਕਰ ਲਾਂਗੇ ਉਹ? ਅਸਲ ਸਾਨੂੰ ਉਹਨੇ ਤਾਂ ਦਿਖਾਉਣਾ ਹੀ ਆ ਰਾਹ ਫਿਰ, ਜਿਹੜਾ ਬੰਦਾ ਨੈਗੇਟਿਵ ਹੈ ਉਹਨੇ ਆਪਣਾ ਰਾਹ ਤੇ ਚਲਾਉਣਾ ਹੀ ਹੈ ਫਿਰ। ਤੇ ਜਦੋਂ ਉਹ ਬੰਦਾ ਨੈਗੇਟਿਵ ਨੂੰ ਫੜਦਾ ਨਾ, ਤਾਂ ਉਹ ਪਤਾ ਹੀ ਹੈ ਕਿੱਥੇ ਜਾਂਦਾ ਫਿਰ ਬੰਦਾ।
ਹੁਣ ਅੰਮ੍ਰਿਤਵੀਰ ਦੀ ਇਸ ਟਾਈਮ ਕਰੰਟ ਡਾਈਟ ਕੀ ਹੈ ਤੁਹਾਡੀ?
ਡਾਈਟ ਬ੍ਰਦਰ ਹੁਣ ਸਵੇਰੇ ਮੇਰੇ ਖਿਆਲ ਨਾਲ ਕੱਦੂ ਬਣਿਆ ਸੀ।
ਕਿੰਨੇ ਵਜੇ ਉੱਠਦੇ ਹੋ? ਮੈਨੂੰ ਪੂਰੀ ਆਪਣੀ ਰੂਟੀਨ ਦੱਸੋ ਪਲੀਜ਼।
ਇਹ ਬ੍ਰਦਰ ਰੂਟੀਨ ਇਹੀ ਹੈ ਕਿ ਸਵੇਰੇ ਮੈਂ 5:30 ਤੋਂ 6 ਵਜੇ ਦੇ ਵਿੱਚ ਉੱਠ ਜਾਂਦਾ ਤੇ ਅਲਾਰਮ ਦੇ ਨਾਲ ਉੱਠਦਾ ਮੈਂ, ਇਹ ਨਹੀਂ ਕਿ ਅਲਾਰਮ ਤੋਂ ਬਿਨਾਂ। ਉੱਠ ਕੇ ਫਿਰ ਇੱਕ ਗਲਾਸ ਪਾਣੀ ਪੀਣਾ, ਫਰੈਸ਼ ਵਗੈਰਾ ਹੋ ਕੇ ਸਟ੍ਰੈਚਿੰਗ ਕਰਕੇ ਫਿਰ ਮੈਂ ਉੱਪਰ ਚੱਲ ਜਾਣਾ ਆਪਣੀ ਗਰਾਊਂਡ ਦੇ ਉੱਤੇ, ਛੱਤ। ਉੱਥੇ ਜਾ ਕੇ ਪ੍ਰੈਕਟਿਸ ਕਰਨੀ ਆ ਆਪਣੀ, ਜੋ ਵੀ ਬੋਡੀ weight ਐਕਸਰਸਾਈਜ਼ਾਂ ਨੇ, ਹਨਾ, ਡੇ ਵਾਈਜ਼ ਜੋ ਵੀ ਮੈਂ ਪ੍ਰੈਕਟਿਸ ਕਰਦਾ ਆਪਣੀ।
ਕਿੱਦਾਂ ਡੇ ਵਾਈਜ਼ ਡਿਜ਼ਾਈਨ ਕੀਤਾ ਹੋਇਆ ਤੁਸੀਂ ਆਪਣਾ?
ਡੇ ਵਾਈਜ਼ ਬ੍ਰਦਰ ਇਹੀ ਹੈ ਕਿ ਮੰਡੇ ਨੂੰ ਚੈਸਟ, ਉਹੀ ਜੋ ਆਪਾਂ ਦੇਖਦੇ ਹਾਂ ਨਾਰਮਲ। ਮੰਡੇ ਨੂੰ ਚੈਸਟ ਆ, ਟਿਊਜ਼ਡੇ ਨੂੰ ਸ਼ੋਲਡਰ ਆ, ਵੈਡਨਸਡੇ ਨੂੰ ਜਿਹੜੀ ਬੈਕ ਆਪਣੀ ਆ, ਹਨਾ, ਥਰਸਡੇ ਨੂੰ ਜਿਹੜੀ ਆਪਣੇ ਬਾਈਸੈਪਸ ਆ ਤੇ ਫਰਾਈਡੇ ਟ੍ਰਾਈਸੈਪਸ ਆ, ਤਾਂ ਲਾਸਟ ਜਿਹੜਾ ਸੈਚਰਡੇ ਆ ਉਦੋਂ ਫੁੱਲ ਬੋਡੀ ਵਰਕਆਊਟ। ਮਤਲਬ ਲੈਗਸ ਜਿਹੜੀਆਂ ਨੇ ਉਹ ਲਾਉਣੀਆਂ ਮੈਂ ਡੇਲੀ ਆ, ਬਟ ਇਹ ਹੈ ਕਿ ਲਾਈਕ ਦੋ ਦੋ ਤਿੰਨ ਤਿੰਨ ਸੈੱਟ ਲਾਉਣੇ ਆ, ਪਰ ਜਿਹੜੀ ਲਾਸਟ ਦਿਨ ਆਪਾਂ ਸੈਚਰਡੇ ਨੂੰ ਲਾਉਣੀ ਆ, ਉਦੋਂ ਥੋੜਾ ਫੁੱਲ ਬੋਡੀ ਵਰਕਆਊਟ ਜ਼ਿਆਦਾ ਕਰਨਾ ਵਾ ਤੇ ਉਹਦੇ ਵਿੱਚ ਲੈਗਸ ਜਿਹੜੀਆਂ ਉਹ ਜ਼ਿਆਦਾ ਇਨਕਲੂਡ ਕਰਦਾ। ਤੇ ਸੰਡੇ ਨੂੰ ਰੈਸਟ ਨਹੀਂ ਕਰਦਾ, ਸੰਡੇ ਨੂੰ ਦੋ ਟਾਈਮ ਆਪਾਂ ਗੇਮ ਲਾ ਲਈਦੀ ਹੈ ਆਪਣੇ ਪਿੰਡ ਦੇ ਮੁੰਡਿਆਂ ਦੇ ਨਾਲ, ਕਿਉਂਕਿ ਉਹਨਾਂ ਨੂੰ ਨਾ ਇੱਕ ਨਾ ਲਾਈਕ ਮੋਟੀਵੇਸ਼ਨ ਜਿਹੀ ਮਿਲ ਜਾਂਦੀ ਹੈ, ਇੰਸਪੀਰੇਸ਼ਨ ਜਿਹੀ ਮਿਲ ਜਾਂਦੀ ਹੈ, ਇੱਕ ਜੋਇਫੁਲ ਮਾਈਂਡ ਹੋ ਜਾਂਦਾ ਵਾ, ਐਂਟਰਟੇਨਮੈਂਟ ਵੀ ਹੋ ਜਾਂਦੀ ਉਹਨਾਂ ਦੀ। ਸੋ ਉਹ ਮੈਚ ਮੈਂ ਇਸ ਕਰਕੇ ਖੇਡਦਾ।
ਵਰਕਆਊਟ ਖਾਲੀ ਪੇਟ ਕਰਦੇ ਹੋ?
ਵਰਕਆਊਟ ਸਵੇਰੇ ਤਾਂ ਖਾਲੀ ਪੇਟ ਹੀ ਕਰਦਾ ਵਾ ਪਾਣੀ ਪੀ ਕੇ, ਤੇ ਸ਼ਾਮ ਨੂੰ ਵੀ ਜੇ ਫਰੂਟ ਹੈਗਾ ਘਰੇ ਤਾਂ ਇੱਕ ਕੇਲਾ ਖਾ ਲੈਣਾ ਜਾਂ ਕੋਈ ਵੀ ਫਰੂਟ ਆ ਉਹ ਇੱਕ ਖਾ ਲੈਣਾ।
ਦੋ ਟਾਈਮ ਵਰਕਆਊਟ ਕਰਦੇ ਪਏ ਹੋ?
ਦੋ ਟਾਈਮ।
ਅੱਛਾ, ਸਵੇਰੇ ਵੱਖਰਾ ਕਰਨਾ, ਸ਼ਾਮ ਨੂੰ ਵੱਖਰਾ?
ਸ਼ਾਮ ਨੂੰ ਵੱਖਰਾ ਕਰਨਾ। ਸ਼ਾਮ ਨੂੰ ਜ਼ਿਆਦਾ ਜਿਹੜਾ ਮੈਂ ਐਕਸ਼ਨ ਸਕਿੱਲਸ ਦੇ ਉੱਤੇ ਕੰਮ ਕਰਦਾ।
ਲਾਈਕ?
ਐਕਸ਼ਨ ਸਕਿੱਲ ਲਾਈਕ ਬਾਈ ਅੱਗੇ ਐਜ਼ ਐਨ ਐਕਸ਼ਨ ਹੀਰੋ ਹੋਣ ਲੱਗਾ। ਯਾ ਇੰਡਸਟਰੀ 'ਚ, ਕਿਉਂਕਿ ਮੇਰਾ ਸ਼ੁਰੂ ਤੋਂ ਸ਼ੌਂਕ ਸੀ ਇਹ ਚੀਜ਼ ਕਿ ਯਾਰ ਐਕਸ਼ਨ ਹੀਰੋ ਬਣਨਾ ਚਾਹੁੰਦਾ ਮੈਂ, ਕਿਉਂਕਿ ਮੈਨੂੰ ਮੂਵੀਜ਼ ਨੇ ਬੜਾ ਇਨਸਪਾਇਰ ਕੀਤਾ।
ਇਹੀ ਪੁੱਛ ਰਿਹਾ ਸੀ ਉਦੋਂ ਮੈਂ, ਫੇਮ ਆ। ਹਾਂ, ਬਿਲਕੁਲ ਸਹੀ ਆ।
ਐਕਸ਼ਨ ਹੀਰੋ ਮੈਂ ਹੋਣਾ ਚਾਹੁੰਦਾ ਅੱਗੇ, ਤੇ ਉਹਦੇ ਉੱਤੇ ਮੈਂ ਕੰਮ ਵੀ ਕੀਤਾ ਵਧੀਆ ਤਰੀਕੇ ਨਾਲ, ਤੇ ਵਾਹਿਗੁਰੂ ਦੀ ਮਿਹਰ ਦੇ ਨਾਲ ਮੈਨੂੰ ਇੱਕ ਪ੍ਰੋਜੈਕਟ ਮਿਲਿਆ ਵੀ ਹੈਗਾ, ਸ਼ੂਟਿੰਗ ਉਹਦੀ ਕੰਪਲੀਟ ਹੋ ਚੁੱਕੀ ਹੈ। ਤੇ ਹੋਪਫੁਲੀ ਜਲਦੀ ਆਏਗਾ, ਜਲਦੀ ਰਿਲੀਜ਼ ਕਰਨਗੇ।
ਬੋਲ ਸਕਦੇ ਹੋ ਉਹਦੇ ਬਾਰੇ, ਕੀ ਪ੍ਰੋਜੈਕਟ ਹੈਗਾ, ਕਿੱਦਾਂ ਹੈ?
ਪ੍ਰੋਜੈਕਟ ਬਾਈ ਮੋਟੀਵੇਸ਼ਨਲ ਸਟੋਰੀ ਆ ਤੇ ਇੱਕ ਬੰਦੇ ਦੀ ਆਪਾਂ ਸਟੋਰੀ ਅਡੈਪਟ ਕੀਤੀ ਆ, ਲਾਈਕ ਉਹਨੇ ਵੀ ਬੜੀ ਸਟਰਗਲ ਕੀਤੀ ਹੈ ਜਿਨ੍ਹਾਂ ਦੀ ਸਟੋਰੀ ਆਪਾਂ ਅਡੈਪਟ ਕੀਤੀ ਹੈ। ਤੇ ਉਹਨਾਂ ਨੇ ਸਿਰਫ ਸਟੇਟ ਲੈਵਲ ਦਾ ਖੇਡੇ ਸੀ, ਬਾਅਦ ਵਿੱਚ ਉਹਨਾਂ ਨੇ ਕੁਇਟ ਕਰਤਾ ਕੋਈ ਫੈਮਿਲੀ ਪ੍ਰੋਬਲਮਸ ਕਰਕੇ। ਉਹਨਾਂ ਨੇ ਸ਼ੇਅਰ ਨਹੀਂ ਕੀਤੀਆਂ ਸਾਡੇ ਨਾਲ, ਬਟ ਉਹ ਚੀਜ਼ ਦੇ ਉੱਤੇ ਸਟੋਰੀ ਆਪਾਂ ਉਹਨਾਂ ਦੀ ਅਡੈਪਟ ਕਰਕੇ ਉਹਦੇ ਉੱਤੇ ਆਪਾਂ ਉਹ ਮੋਟੀਵੇਸ਼ਨਲ ਵੀਡੀਓ ਬਣਾਈ ਹੈ ਇੱਕ, ਤੇ ਗਾਣੇ ਦੇ ਰੂਪ ਵਿੱਚ ਤੁਹਾਨੂੰ ਸ਼ੇਅਰ ਕਰਾਂਗੇ।
ਕੌਣ ਆ ਸਿੰਗਰ?
ਕੈਂਬੀ ਬਾਈ, ਕੈਂਬੀ ਰਾਜ।
ਬਿਊਟੀਫੁਲ ਭਾਈ, ਇਹ ਤੁਸੀਂ ਡਿਜ਼ਰਵ ਕਰਦੇ ਹੋ, ਇਹ ਤੋਂ ਵੱਧ ਡਿਜ਼ਰਵ ਕਰਦੇ ਹੋ ਬਹੁਤ ਕੁਝ।
ਜਾਂ ਕਿਉਂਕਿ ਇਸ ਤੋਂ ਅੱਗੇ ਬਾਈ ਮੈਂ ਆਪਣੀ ਸਟੋਰੀ ਖੁਦ ਲਿਖੀ ਹੋਈ ਹੈ ਇੱਕ। ਲਾਈਕ ਆਪਾਂ ਸੁਸਾਇਟੀ ਦੇ ਉੱਤੇ ਸਟੋਰੀ ਲਿਖੀ ਹੈ ਜੋ ਸੁਸਾਇਟੀ ਦੇ ਵਿੱਚ ਚੱਲਦਾ ਵਾ। ਜਿਵੇਂ ਮੈਂ ਥੋੜੀ ਜਿਹੀ ਸਟੋਰੀ ਹਿੰਟ ਦਊਂਗਾ, ਕੁੜੀਆਂ ਦੇ ਨਾਲ ਰੇਪ ਹੋਏ ਆ।
ਕਿਸੇ ਨੇ ਉਹਦੇ ਉੱਤੇ ਐਕਸ਼ਨ ਨਹੀਂ ਲਿਆ, ਕੋਈ ਨਹੀਂ ਲੈਂਦਾ ਐਕਸ਼ਨ। ਸਰਕਾਰ ਕਹਿ ਦਿੰਦੀ ਹੈ ਕਿ ਅਸੀਂ ਐਕਸ਼ਨ ਲਿਆ ਵਾ, ਇਹ ਕੀਤਾ, ਬਟ ਕੋਈ ਐਕਸ਼ਨ ਨਹੀਂ ਲੈਂਦੇ। ਸੋ ਉਸ ਦੇ ਉੱਤੇ ਹੁੰਦਾ ਕਿ ਇੱਕ ਯੰਗ ਏਜ ਮੁੰਡਾ ਹੁੰਦਾ ਵਾ, ਉਹਨੂੰ ਇਨਫਲੂਐਂਸ ਕਰਦੀ ਆ ਸਾਡੇ ਭਗਤ ਸਿੰਘ, ਕਰਤਾਰ ਸਿੰਘ ਸਰਾਭਾ, ਊਧਮ ਸਿੰਘ ਜੀ, ਚੰਦਰ ਸ਼ੇਖਰ ਆਜ਼ਾਦ ਜੀ, ਉਹਨਾਂ ਦੀ ਸੋਚ ਉਹਨੂੰ ਹਾਵੀ ਹੁੰਦੀ ਹੈ ਉਹਦੇ ਸਿਰ ਦੇ ਉੱਤੇ। ਉਹਨਾਂ ਦੀ ਸੋਚ ਤੇ ਪਹਿਰਾ ਦਿੰਦੇ ਹੋਏ ਉਹ ਸਿਸਟਮ ਦੇ ਖਿਲਾਫ ਚੱਲਦਾ, ਫਿਰ ਉਹ ਉਹਨਾਂ ਦੇ ਖਿਲਾਫ ਚੱਲਦਾ, ਉਹਨਾਂ ਦੇ ਉੱਤੇ ਅਗੇਂਸਟ ਹੁੰਦਾ ਵਾ ਜਿਹੜੇ ਰੇਪ ਕਰਦੇ ਆ, ਜਿਹੜੇ ਮਤਲਬ ਲਾਈਕ ਆਪਣੇ ਕਾਤਿਲ ਹੁੰਦੇ ਆ, ਚਲੋ ਕਾਤਿਲ ਹੀ ਇੱਕ ਤਰ੍ਹਾਂ ਦੇ ਹੁੰਦੇ, ਕ੍ਰਿਮੀਨਲਸ ਹੁੰਦੇ ਆ, ਹਨਾ, ਉਹਨਾਂ ਦੇ ਖਿਲਾਫ ਲੜਦਾ ਫਿਰ ਉਹ, ਤੇ ਲੜਦਾ ਫਿਜ਼ੀਕਲੀ ਲੜਦਾ।
ਰਾਈਟਰ ਹੋ ਤੁਸੀਂ ਜਾਂ ਇਹ ਤੁਹਾਡਾ ਅੰਦਰੋਂ ਆਇਆ ਤੁਸੀਂ ਲਿਖਤਾ?
ਨਹੀਂ ਨਹੀਂ ਬ੍ਰਦਰ, ਮੈਂ ਇਹ ਚੀਜ਼ ਨੂੰ ਦੇਖਦੇ ਹੋਏ, ਮਤਲਬ ਜਿਵੇਂ ਆਪਾਂ ਨਿੱਤ ਨਵੀਂ ਸਟੋਰੀ ਆਈ ਹੁੰਦੀ ਹੈ ਬਾਈ, ਪਰ ਉਹ ਇਹ ਹੈ ਕਿ ਉਹਨਾਂ ਨੂੰ ਇਨਸਾਫ ਮਿਲਦਾ ਨਹੀਂ ਹੈ, ਉਹਨਾਂ ਨੂੰ ਇਨਸਾਫ ਨਹੀਂ ਮਿਲਦਾ ਕੁੜੀਆਂ ਨੂੰ, ਤੇ ਉਸ ਚੀਜ਼ ਨੂੰ ਧਿਆਨ 'ਚ ਰੱਖਦੇ ਹੋਏ ਮੈਂ ਇਹ ਸਟੋਰੀ ਲਿਖੀ ਕਿ ਯਾਰ ਇਹ ਚੀਜ਼ ਹੋਣੀ ਚਾਹੀਦੀ ਹੈ। ਤੇ I think ਮੈਨੂੰ ਕਿਤਾਬਾਂ ਪੜ੍ਹਨ ਦਾ ਬੜਾ ਸ਼ੌਂਕ ਸੀ, ਮੈਂ ਇਹਨਾਂ ਦੀਆਂ ਰੈਵੋਲੂਸ਼ਨਰੀਜ਼ ਦੀਆਂ ਕਿਤਾਬਾਂ ਪੜ੍ਹੀਆਂ, ਤੇ I think ਜੇ ਉਹਨਾਂ ਦੀ ਸੋਚ ਉਸ ਮੁੰਡੇ ਤੇ ਹਾਵੀ ਹੁੰਦੀ ਹੈ, ਉਹਨਾਂ ਦੀ ਸੋਚ ਤੇ ਉਹ ਪਹਿਰਾ ਦਿੰਦਾ ਵਾ, ਤਾਂ ਉਹ ਉਹਨਾਂ ਦੇ ਅਗੇਂਸਟ ਲੜਦਾ, ਫਿਰ ਅੱਗੇ ਆ ਕੇ ਕੁੜੀਆਂ ਦੇ ਹੱਕ ਲਈ ਲੜਦਾ ਵਾ। ਤੇ ਇਦਾਂ ਦੀ ਸਟੋਰੀ ਹੈ, ਬਹੁਤ ਵਧੀਆ ਸਟੋਰੀ ਹੈ, ਟਵਿਸਟ ਐਂਡ ਟਰਨ ਬੜੇ ਆ। ਤੇ ਸਾਰੀ ਇੱਕ ਇਹ ਹੈ ਕਿ ਸਾਰੀ ਉਹਨਾਂ ਨੇ ਮਤਲਬ ਇੱਕ ਟਰੂ ਇਵੈਂਟਸ ਦੇ ਉੱਤੇ ਬੇਸਡ ਹੋਏਗੀ ਸਟੋਰੀ ਇਹ।
ਸ਼ਾਮ ਨੂੰ ਐਕਸ਼ਨ ਸਕਿੱਲ ਕਰ ਲਏ, ਖੁਰਾਕ ਕੀ ਖਾਂਦੇ ਪਏ ਹੋ, ਬ੍ਰੇਕਫਾਸਟ, ਡਿਨਰ, ਲੰਚ ਕੀ ਹੈਗਾ ਤੁਹਾਡਾ?
ਖੁਰਾਕ ਬ੍ਰਦਰ ਅੱਜ ਸਵੇਰੇ ਸਾਰਾ ਕੁਝ ਸ਼ੇਅਰ ਕਰ।
ਪ੍ਰੋਟੀਨ, ਕਾਰਬ, ਫੈਟ ਇਹ 'ਚ। ਅੱਛਾ।
ਮੈਂ ਪ੍ਰੋਟੀਨ ਸਪਲੀਮੈਂਟ ਜਿੰਨੇ ਵੀ ਲੈਂਦਾ, ਮੈਂ ਸਾਰੇ ਦੱਸੂਗਾ ਅੱਜ ਤੁਹਾਨੂੰ, ਹਨਾ।
ਅੱਛਾ।
ਤੇ ਸਵੇਰੇ ਅੱਜ ਕੱਦੂ ਬਣਿਆ ਸੀ, ਦਹੀਂ ਸੀ ਨਾਲ, ਤੇ ਨਾਲ ਤਿੰਨ ਰੋਟੀਆਂ ਸੀ ਤੇ ਇੱਕ ਫਰੂਟ, ਇਹ ਖਾਧਾ ਮੈਂ।
ਅੱਛਾ ਜੀ।
ਇਹ ਮੇਰਾ ਸਵੇਰ ਦੀ ਡਾਈਟ ਸੀ ਮੇਰੀ। ਜੋ ਪ੍ਰੋਟੀਨ ਸਪਲੀਮੈਂਟ ਹੁੰਦਾ ਸਾਰਾ ਮੈਨੂੰ ਇੱਥੋਂ ਮਿਲਦਾ।
ਠੀਕ ਹੈ।
ਤੇ ਦੁਪਹਿਰ ਨੂੰ ਜੇ ਕੁਝ ਬਣਿਆ ਘਰੇ ਖਾ ਲੈਣਾ, ਜੇ ਫੈਮਿਲੀ ਖਾ ਲਈ ਆ ਖਾ। ਹਾਂ, ਮੈਂ ਸਨੈਕਸ ਦੇ ਵਿੱਚ ਚਾਹ ਵੀ ਪੀਂਦਾ ਕੁਝ 10-11 ਵਜੇ ਦੇ ਵਿੱਚ, ਹਨਾ, ਚਾਹ ਵੀ ਪੀਂਦਾ, ਇਹ ਨਹੀਂ ਮੈਂ ਚਾਹ ਨਹੀਂ ਪੀਂਦਾ। ਫਿਰ ਇਹ ਹੈ ਕਿ ਲੰਚ ਜੋ ਬਣਿਆ ਘਰਦਿਆਂ ਵਾਸਤੇ ਉਹੀ ਲੰਚ ਮੇਰਾ ਲੰਚ ਆ ਤੇ ਉਹੀ ਖਾਣਾ ਮੈਂ। ਉਸ ਤੋਂ ਬਾਅਦ ਵਰਕਆਊਟ, ਜਦੋਂ ਸ਼ਾਮ ਦਾ ਵਰਕਆਊਟ ਆ, ਉਸ ਤੋਂ ਪਹਿਲਾਂ ਜੇ ਘਰੇ ਫਰੂਟ ਹੈਗਾ ਕੋਈ ਤਾਂ ਖਾ ਲੈਣਾ ਵਾ, ਡਰਾਈ ਫਰੂਟਸ ਹੈਗੇ ਆ ਮੇਰੇ ਕੋਲ ਤਾਂ ਖਾ ਲੈਂਦੇ ਆ ਥੋੜ੍ਹੇ ਬਹੁਤੇ। ਤੇ ਉਹ ਖਾਣ ਤੋਂ ਬਾਅਦ ਫਿਰ ਆਪਣਾ ਵਰਕਆਊਟ ਕਰਨਾ ਵਾ, ਵਰਕਆਊਟ ਕਰਨ ਤੋਂ ਬਾਅਦ ਫਿਰ ਗੇਮ ਲਾਉਣੀ ਆ ਆਪਣੇ ਦੋਸਤਾਂ ਦੇ ਨਾਲ, ਤੇ ਉਸ ਤੋਂ ਆ ਕੇ ਫਿਰ ਵਾਪਸ ਫਿਰ ਨਹਾ ਧੋ ਕੇ ਜੋ ਫੈਮਿਲੀ ਵਾਸਤੇ ਖਾਣਾ ਬਣਿਆ ਡਿਨਰ, ਉਹੀ ਡਿਨਰ ਮੇਰਾ ਹੈ। ਤੇ ਰਾਤ ਨੂੰ ਬਸ ਸੌਣ ਤੋਂ ਪਹਿਲਾਂ ਦੁੱਧ ਪੀਣਾ ਇੱਕ ਗਲਾਸ, ਬਸ ਇਹੀ ਰੂਟੀਨ ਹੈ ਮੇਰੀ।
Veg, non veg?
Non veg, Omnivores.
Non veg. ਤਾਂ ਕੋਈ ਗਿਣਦੇ ਨਹੀਂ ਪਏ ਕੀ ਹੋਂਦਿਆ ਕੀ ਨਹੀਂ ਹੋਂਦਿਆ, ਕਿੰਨੀ ਪ੍ਰੋਟੀਨ ਜਾ ਰਹੀ ਬਾਡੀ 'ਚ, ਕਿੰਨੀ ਕਾਰਬ ਜਾ ਰਹੀ ਹੈ।
ਨਾ ਨਾ,
ਕਹਿਣ ਦਾ ਭਾਵ ਕਿ ਤੁਸੀਂ ਆਪਣੀ ਡਾਈਟ ਨੂੰ, ਠੀਕ ਆ, ਓਵਰਵਰਕ ਕਰ ਰਹੇ ਹੈਗੇ ਹੋ ਆਪਣੀ ਐਕਸਰਸਾਈਜ਼ ਦੇ ਨਾਲ।
ਐਕਸਰਸਾਈਜ਼ ਦੇ ਉੱਤੇ, ਕਿਉਂਕਿ ਮੈਨੂੰ ਲੱਗਦਾ ਹੈ ਬਾਈ ਕਿ ਜੋ ਵੀ ਆਪਾਂ ਖਾਂਦੇ ਆ ਨਾ, ਉਹ ਸਾਡੇ ਪੰਜਾਬੀ ਪੁਰਾਣੇ ਕਹਿੰਦੇ ਆਏ ਆ, ਦੱਬ ਕੇ ਖਾਓ ਤੇ ਦੱਬ ਕੇ ਵਾਓ, ਹਨਾ। ਜੋ ਵੀ ਮੈਂ ਇਹ ਨਹੀਂ ਕਿ ਦੱਬ ਕੇ ਖਾਣਾ, ਤਿੰਨ ਚਾਰ ਰੋਟੀਆਂ ਹੁੰਦੀਆਂ ਨੋਰਮਲ ਮੇਰੀਆਂ, ਤੇ ਉਹਨਾਂ ਨੂੰ ਬਸ ਡਾਈਜੈਸਟ ਕਰਨਾ ਵਰਕਆਊਟ ਦੇ ਨਾਲ, ਕੰਮ ਦੇ ਨਾਲ। ਤੇ ਜ਼ਰੂਰੀ ਨਹੀਂ ਹੈ ਕਿ ਵਰਕਆਊਟ ਦੇ ਨਾਲ ਹੀ ਕਰਨਾ ਵਾ, ਮੈਂ ਘਰ ਦੇ ਕੰਮ ਜਿਵੇਂ ਆਪਾਂ ਸਬਜ਼ੀ ਲਾਉਣੀ ਹੈ ਤੇ ਥਾਂ ਗੋਡਣਾ, ਹਨਾ, ਉਹਦੇ ਉੱਤੇ ਪੱਠੇ ਕੁਤਰਨੇ, ਉਹ ਚੀਜ਼ਾਂ ਦੇ ਉੱਤੇ ਡਾਈਜੈਸਟ ਕਰਨਾ, ਉਹ ਚੀਜ਼ਾਂ ਦੇ ਉੱਤੇ ਕੰਮ ਕਰਨਾ।